ਪੰਜਾਬ ਟੀਵੀ ਆਸਟ੍ਰੇਲੀਆ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਹਾਂ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਫੀਸਰ ਹੱਬ ਦੇ ਵਿੱਚ Pakenham Sports and Cultural Club and Westside Falcon ਵੱਲੋਂ ਵਾਲੀਬਾਲ ਸਮੈਸ਼ਿੰਗ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਅ, ਅ- ਅਸੀਂ ਅੱਜਕੱਲ੍ਹ ਆਮ ਹੀ ਵੇਖਦੇ ਹਾਂ ਕਿ ਅ, ਕਬੱਡੀ ਤੇ ਕ੍ਰਿਕਟ ਵਿੱਚ ਤੇ ਆਮ ਹੀ ਲੋਕਾਂ ਦੀ ਸ਼ਮੂਲੀਅਤ ਹੁੰਦੀ ਹੈ, ਪਰ ਵਾਲੀਬਾਲ ਦਾ ਟੂਰਨਾਮੈਂਟ ਬਹੁਤ ਰੇਅਰ ਦੇਖਣ ਨੂੰ ਮਿਲਦਾ ਹੈ। ਸੋ ਅਸੀਂ ਆਓ ਅੱਜ ਦੀ ਝਲਕ ਤੁਹਾਨੂੰ ਟੂਰਨਾਮੈਂਟ ਦੀ ਦਿਖਾਉਂਦੇ ਹਾਂ, ਜਿਹਦੇ ਵਿੱਚ ਅ, ਬਹੁਤ ਸਾਰੀਆਂ ਟੀਮਾਂ ਪਾਰਟੀਸਪੇਟ ਕਰ ਰਹੀਆਂ ਨੇ। ਅ, ਸੰਨੀ ਢੀਂਡਸਾ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਅੱਜ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਅ, ਕਿੰਨੀਆਂ ਸੋਹਣੀਆਂ ਟੀਮਾਂ, ਬਹੁਤ ਸਾਰੇ ਅੱਜ ਦੇ ਪੜ੍ਹੇ ਲਿਖੇ ਨੌਜਵਾਨ ਯੰਗ ਪੀੜ੍ਹੀ ਇਸ ਖੇਡ ਨਾਲ ਜੁੜੀ ਹੋਈ ਹੈ ਤੇ ਬਹੁਤ ਵਧੀਆ ਆਪਣੇ ਆਪ ਨੂੰ ਰੀਪ੍ਰਜ਼ੈਂਟ ਕਰ ਰਹੀ ਹੈ। ਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਅੱਗੋਂ ਅ, ਇਹੋ ਜਿਹੇ ਟੂਰਨਾਮੈਂਟ ਵੇਖਣ ਨੂੰ ਮਿਲਣਗੇ। ਸੋ ਗੱਲਬਾਤ ਕਰਦੇ ਹਾਂ ਜੀ ਸੰਨੀ ਢੀਂਡਸਾ ਤੇ ਉਹਨਾਂ ਦੀ ਟੀਮ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਆਸਟ੍ਰੇਲੀਆ ਤੇ ਅੱਜ ਸਾਡੀ ਟੀਮ ਪਹੁੰਚੀ ਹੈ ਜੀ ਆਫੀਸਰ ਆਫੀਸਰ ਹੱਬ ਦੇ ਵਿੱਚ। ਅ, ਤੁਸੀਂ ਦੇਖ ਰਹੇ ਹੋ ਪਿੱਛੇ ਮੈਚ ਚੱਲ ਰਹੇ ਨੇ ਜੀ, ਵਾਲੀਬਾਲ ਸ਼ੂਟਿੰਗ ਦੇ ਨਾਲ ਨਾਲ ਜਿਹੜੀ ਵਾਲੀਬਾਲ ਸਮੈਸ਼ਿੰਗ ਦੇ, ਤੇ ਪੈਕਨਮ ਸਪੋਰਟਸ ਐਂਡ ਕਲਚਰਲ ਕਲੱਬ ਦਾ ਜਿਹੜਾ ਇਹ ਦੂਜਾ ਉਪਰਾਲਾ ਜੀ, ਬਹੁਤ ਸੋਹਣਾ। ਆਪਾਂ ਦੇਖਿਆ ਸੀ ਪਹਿਲੇ ਸਾਲ ਦੇ ਵਿੱਚ ਵੀ ਉਹਨਾਂ ਨੇ ਜਿਹੜੇ ਪ੍ਰਬੰਧ ਕੀਤੇ ਸੀ, ਅ, ਸਨੀ ਢੀਂਡਸਾ ਬਾਈ, ਉਹਨਾਂ ਦੀ ਨਾਲ ਸਾਰੀ ਟੀਮ ਪੈਕਨਮ ਸਪੋਰਟਸ ਐਂਡ ਕਲਚਰਲ ਕਲੱਬ ਦੀ। ਤੇ ਅ, ਮੇਰੇ ਨਾਲ ਬਾਈ ਅ, ਸਾਹਿਲ ਬਾਈ ਨੇ। ਸਾਹਿਲ ਬਾਈ, ਅ, ਕਿਵੇਂ ਦੇਖ ਰਹੇ ਹੋ ਸਾਰੀਆਂ ਟੀਮਾਂ? ਅ,
ਬਹੁਤ ਸੋਹਣਾ ਟੂਰਨਾਮੈਂਟ ਕਰਾਇਆ ਜਾ ਰਿਹਾ ਇੱਥੇ। ਜੇ ਵਾਲੀਬਾਲ ਦੇ ਕਰੇ ਕਰੀਏ ਤਾਂ ਬਹੁਤ ਸੋਹਣਾ, ਬਹੁਤ ਸਾਰੀਆਂ ਟੀਮਾਂ ਆਈਆਂ ਹੋਈਆਂ ਨੇ।
ਜੀ।
ਤੇ ਆਪਾਂ ਆਮ ਵੇਖਦੇ ਹਾਂ ਕਬੱਡੀ ਤੇ ਕ੍ਰਿਕਟ ਨਾਲ ਤੇ ਹਰ ਕੋਈ ਪ੍ਰੇਮ ਕਰਦਾ, ਪਰ ਵਾਲੀਬਾਲ ਦਾ- ਦਾ ਅੱਜ ਅਸੀਂ ਪਹਿਲੀ ਵਾਰ, ਦੂਸਰੀ ਵਾਰੀ ਸੌਰੀ, ਅਸੀਂ ਵੇਖ ਰਹੇ ਹਾਂ। ਬਹੁਤ ਸੋਹਣੀਆਂ ਟੀਮਾਂ, ਬਹੁਤ ਸਾਰੀਆਂ ਟੀਮਾਂ ਆਈਆਂ ਨੇ ਤੇ ਸੰਨੀ ਢੀਂਡਸਾ ਵਧਾਈ ਦੇ ਪਾਤਰ ਨੇ ਜਿਨ ਤੇ ਉਹਨਾਂ ਦੀ ਸਾਰੀ ਟੀਮ, ਸਗਨ ਭੁੱਲਰ, ਢਿੱਲੋਂ ਭਾਜੀ ਜਾਂ ਮੇਜਰ ਭਾਜੀ ਦੀ ਗੱਲ ਕਰੀਏ ਤੇ ਉਹਨਾਂ ਨੇ ਬਹੁਤ ਸੋਹਣਾ ਟੂਰਨਾਮੈਂਟ ਕਰਾਇਆ।
ਜੀ।
ਤੇ ਆਓ ਅਸੀਂ ਗੱਲਬਾਤ ਕਰਦੇ ਹਾਂ ਸੰਨੀ ਢੀਂਡਸਾ ਬਾਈ ਨਾਲ।
ਬਿਲਕੁਲ, ਹਾਂਜੀ, ਅ, ਸਾਡੇ ਨਾਲ ਸਾਰੀ ਟੀਮ ਆ ਜੀ। ਕੁਝ ਪਲੇਅਰ ਨੇ ਜਿਹੜੇ ਐਕਸਪੀਰੀਅੰਸ ਨੇ, ਆਪਾਂ ਅ, ਦੇਖਦੇ ਹਾਂ ਜਗਦੀਪ ਢਿੱਲੋਂ ਬਾਈ ਤੇ ਹੋਰ ਵੀਰ ਜਿਹੜੇ ਹਰ ਟੂਰਨਾਮੈਂਟ ਦੇ ਵਿੱਚ ਜਿਹੜੇ ਮੋਹਰੀ ਹੁੰਦੇ ਨੇ। ਸਨੀ ਬਾਈ, ਪਹਿਲਾਂ ਤਾਂ ਮੁਬਾਰਕਾਂ ਬਹੁਤ ਬਹੁਤ ਸਾਰੀ ਟੀਮ ਨੂੰ, ਤੁਹਾਡੀ ਮਿਹਨਤ ਸੀਗੀ। ਆਪਾਂ ਦੇਖ ਰਹੇ ਸੀ ਪਿਛਲੇ ਲੰਬੇ ਸਮੇਂ ਤੋਂ ਦੂਸਰਾ ਜਿਹੜਾ ਇਹ ਵਾਲੀਬਾਲ ਸਮੈਸ਼ਿੰਗ ਤੇ ਸ਼ੂਟਿੰਗ ਦਾ ਟੂਰਨਾਮੈਂਟ ਆਪਾਂ ਦੇਖ ਰਹੇ ਹਾਂ।
ਘੰਟਾ ਕੁ ਹੋ ਗਿਆ ਇੱਥੇ ਆਇਆਂ ਨੂੰ ਤੇ ਮੈਚ ਜਿਹੜੇ ਪੂਰੇ ਜ਼ਬਰਦਸਤ ਆ, ਤੇ ਮੈਨੂੰ ਲੱਗਦਾ ਜਿਹੜੀ ਮੈਂ ਗੱਲ ਵੀ ਹੁਣ ਬਾਈ ਉਹਨਾਂ ਨਾਲ ਕਰ ਰਿਹਾ ਸੀ, ਉਹ ਕਹਿੰਦੇ ਵੀ ਜਿਹੜੇ ਇਦੋਂ ਅਗਲੇ ਆਉਣ ਵਾਲੇ ਪੰਜ ਛੇ ਮੈਚ ਆ, ਉਹ ਅ, ਬਹੁਤ ਹੀ ਜਿਹੜੇ ਸ਼ਾਨਦਾਰ ਹੋਣ ਵਾਲੇ ਆ। ਅ, ਕਿਵੇਂ ਲੱਗ ਰਿਹਾ ਪੂਰੀ ਜਿਹੜੀ ਮਿਹਨਤ ਨੂੰ ਬੂਰ ਪਿਆ ਜੀ?
ਅ, ਸਭ ਤੋਂ ਪਹਿਲਾਂ ਭਾਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਇੱਥੇ ਆ ਕੇ ਲਾਈਵ ਕਰਨ ਵਾਸਤੇ ਪੰਜਾਬ ਟੀ ਵੀ ਦਾ। ਅਤੇ ਬਹੁਤ ਵਧੀਆ ਮੈਚ ਚੱਲ ਰਹੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਚ ਚੱਲਣਗੇ ਅਤੇ ਬਹੁਤ ਵਧੀਆ।
ਜੀ।
ਅ, ਸਾਡੇ ਕੋਲ ਤੇਈ ਟੀਮਸ ਪਾਰਟੀਸਪੇਟ ਕੀਤੀਆਂ ਆਲ ਓਵਰ ਆਸਟ੍ਰੇਲੀਆ 'ਚ, ਜਿਸ 'ਚ ਸੈਵਨ ਟੀਮ ਜਿਹੜੀਆਂ ਉਹ ਸਮੈਸ਼ਿੰਗ ਦੀਆਂ ਆ ਅਤੇ ਤੇਈ ਟੀ ਸੈਵਨ ਟੀਮ ਜਿਹੜੀਆਂ ਆ ਉਹ ਸ਼ੂਟਿੰਗ ਦੀਆਂ ਆ।
ਜੀ।
ਹਾਂਜੀ ਹਾਂਜੀ।
ਇਹ ਵੀ ਬਈ ਅ, ਸਨੀ ਵੀ ਆਪਾਂ ਦੇਖਦੇ ਜਿਹੜਾ ਅ, ਆਪਣੀ ਟੀਮ ਪੈਕਨਮ ਦੀ ਜਾਂ ਹੋਰ ਟੀਮਾਂ ਅ, ਬਹੁਤ ਚੰਗਾ ਖੇਡ ਰਹੀਆਂ ਨੇ, ਪਰ ਆਪਾਂ ਪਿੰਡਾਂ ਦੇ ਵਿੱਚ ਅ, ਦੇਖਦੇ ਆਏ ਆ ਵਾਲੀਬਾਲ ਨੂੰ ਲੈ ਕੇ। ਆਪਾਂ ਜਿਵੇਂ ਸਾਹਿਲ ਬਾਈ ਨੇ ਪਹਿਲਾਂ ਗੱਲ ਕੀਤੀ ਆ, ਕ੍ਰਿਕਟ ਦੇ ਟੂਰਨਾਮੈਂਟ ਹੁੰਦੇ ਆ, ਤੁਸੀਂ ਵੀ ਕਰਵਾਉਣੇ ਹੋ, ਆਪਣੀ ਟੀਮ ਵੀ ਆ। ਅ, ਇੱਧਰ ਇਹ ਐਕਸਪੀਰੀਅੰਸ ਕਿਵੇਂ ਦਾ ਰਿਹਾ, ਪਲੇਅਰ ਟੀਮਾਂ ਦਾ ਰਿਸਪੌਂਸ ਜੀ?
ਬਹੁਤ ਵਧੀਆ ਰਿਸਪੋਂਸ ਰਿਹਾ ਜੀ, ਬਹੁਤ ਵਧੀਆ। ਤੁਸੀਂ ਦੇਖ ਹੀ ਲਿਆ ਵੀ ਕਿੰਨਾ ਇੱਥੇ ਅ, ਸਭ ਬਹੁਤ ਵਧੀਆ ਪਲੇਅਰਾਂ ਨੇ ਪਾਰਟੀਸਪੇਟ ਕੀਤਾ, ਟੀਮਾਂ ਨੇ ਪਾਰਟੀਸਪੇਟ ਕੀਤਾ।
ਜੀ।
ਅਤੇ ਸਾਡਾ ਅ, ਜਿਵੇਂ ਕਿ ਸਾਡੇ ਮੇਨ ਸਪੋਂਸਰ ਨਵ ਮਾਲੀ ਜੀ, ਤੁਹਾਨੂੰ ਪਤਾ ਸਪੋਂਸਰਾਂ ਤੋਂ ਬਿਨਾਂ ਐਵੇਂ ਦੇ ਇਵੈਂਟ ਜਿਹੜੇ ਆ ਉਹ ਨਹੀਂ ਨੇਪਰੇ ਚੜ੍ਹਦੇ ਚੰਗੀ ਤਰ੍ਹਾਂ।
ਜੀ, ਬਿਲਕੁਲ ਜੀ, ਬਿਲਕੁਲ ਜੀ।
ਸੋ ਬਹੁਤ ਬਹੁਤ ਧੰਨਵਾਦ ਨ- ਨਵ ਮਾਲੀ ਦਾ, ਸ- ਸਟਾਰ ਆਪਣਾ ਸਟਾਰ ਮੋਟਰ ਵਰਕਸ ਤੋਂ, ਸਾਊਥ ਈਸਟ ਕੋਲੀਜਨ ਸੈਂਟਰ ਤੋਂ ਅਤੇ ਲ- ਆਪਣੀ ਲਾਈਫ ਸਟਾਈਲ ਏਕਰੇਜ ਏਅਰ ਸਟੇਟ ਤੋਂ ਹਰਦੇਵ ਸੰਧੂ ਜੀ, ਅਮਨ ਪੰਨੂ ਜੀ ਅਤੇ ਕਰਨ ਸਿੰਘ ਗਿੱਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਟਾਰ ਮੋਟਰ ਵਰਕਸ ਤੋਂ। ਜੀ, ਬਿਲਕੁਲ, ਇਹ ਵੀ ਬਹੁਤ ਜ਼ਰੂਰੀ ਹੈ। ਤੇ ਆਪਾਂ ਦਰਸ਼ਕਾਂ ਨਾਲ ਇਹ ਵੀ ਦੱਸ ਦਈਏ ਵੀ ਅ, ਸਟਾਰ ਮੋਟਰ ਵਰਕਸ ਪੈਕਨਮ ਤੇ ਕਲਾਈਡ ਤੋਂ ਬਾਅਦ ਹੁਣ ਬਹੁਤ ਜਲਦ ਜਿਹੜਾ ਕ੍ਰੈਨਬਰਨ ਵੈਸਟ ਦੇ ਵਿੱਚ ਵੀ ਅ, ਬਾਈ ਵਰਕਸ਼ਾਪ ਜਿਹੜੀ ਖੁੱਲਣ ਜਾ ਰਹੀ ਆ। ਸੋ ਉੱਥੋਂ ਜਿਹੜੇ ਕ੍ਰੈਨਬਰਨ ਤੋਂ ਆਉਂਦੇ ਸੀ, ਉਹਨਾਂ ਨੂੰ ਹੁਣ ਆਉਣਾ ਨਹੀਂ ਪੈਣਾ। ਅ, ਬਾਈ ਆਪਾਂ ਜੇ ਗੱਲ ਕਰੀਏ ਆਪਣੀ ਬਾਕੀ ਟੀਮ ਦੇ ਨਾਲ ਵੀ, ਪਰ ਉਦੋਂ ਪਹਿਲਾਂ ਅ, ਇਸ ਤੋਂ ਆਉਣ ਵਾਲੇ ਅੱਜ ਦੀਆਂ ਕੀ ਕੀ ਹੈਗੀਆਂ ਨੇ, ਅ, ਜੇਸਨ ਵੁੱਡ ਆਪਣੇ ਆ ਆ ਰਹੇ ਨੇ, ਹੋਰ ਕੀ ਕੀ ਜਿਹੜੀਆਂ ਸ਼ਾਮ ਤੱਕ ਅ, ਹੋਣੀਆਂ ਇੱਥੇ ਗੱਲਾਂ ਬਾਤਾਂ?
ਹਾਂਜੀ, ਟੂਰਨਾਮੈਂਟ ਸਾਡਾ ਜੀ ਰਾਤ ਅੱਠ ਵਜੇ ਤੱਕ ਸ਼ਾਮ ਤੱਕ ਚੱਲਣਾ ਆ ਅਤੇ ਜੇਸਨ ਵੁੱਡ ਮਿਨਿਸਟਰ ਉਹ ਆਉਣਗੇ ਸ਼ਾਮ ਨੂੰ ਪ੍ਰਾਈਜ਼ ਸੈਰਾਮਨੀ ਵੀ ਕਰਨ ਅਤੇ ਉਹ ਪੰਜ ਵਜੇ ਦੇ ਕਰੀਬ ਆਉਣਗੇ ਉਹ।
ਜੀ, ਬਹੁਤ ਬਹੁਤ ਮੁਬਾਰਕਾਂ ਜੀ, ਬੈਸਟ ਵਿਸ਼ਿਜ਼ ਨੇ ਜਿਹੜਾ ਅ, ਰਹਿ ਗਿਆ ਟਾਈਮ ਉਹਦੇ ਲਈ। ਤੇ ਆਪਾਂ ਬਾਕੀ ਟੀਮ ਮੈਂਬਰਾਂ ਨਾਲ ਵੀ ਗੱਲ ਕਰਦੇ ਹਾਂ। ਸਾਹਿਲ ਭਾਈ, ਤੁਸੀਂ ਜੇ ਅ, ਅ, ਬਾਈ ਹੁਣਾਂ ਨਾਲ ਜੇ ਗੱਲਬਾਤ ਕਰਨੀ, ਆਪਾਂ ਇਹਨਾਂ ਤੋਂ ਇਹ ਵੀ ਗੱਲਬਾਤ ਪੁੱਛਣੀ ਆ, ਜਿਵੇਂ ਆਪਾਂ ਆਫ the camera ਗੱਲ ਕਰ ਰਹੇ ਸੀ ਵੀ ਹਰ ਸਾਲ ਬਾਈ ਐਕਸਪੀਰੀਅੰਸ ਹੁੰਦਾ, ਆਪਾਂ ਕੁਛ ਚੀਜ਼ਾਂ ਜਦੋਂ ਕਰਦੇ ਆ ਫਿਰ ਆਪਾਂ ਨੂੰ ਲੱਗਦਾ ਵੀ ਇਹ ਚੀਜ਼ਾਂ ਵਰਕਆਊਟ ਹੋ ਰਹੀਆਂ ਨੇ, ਕੁਛ ਚੀਜ਼ਾਂ ਆਪਾਂ ਨੂੰ ਲੱਗਦਾ ਵੀ ਅਗਲੇ ਸਾਲ ਆਪਾਂ ਹੋਰ ਇੰਪਰੂਵ ਕਰਨੀਆਂ ਨੇ। ਪਿਛਲੇ ਸਾਲ ਵੀ ਮੈਂ ਵਿਟਨੈਸ ਕੀਤਾ, ਫੋਟੋਗ੍ਰਾਫੀ ਕਰ ਰਹੇ ਸੀ, ਅਸੀਂ ਕਵਰ ਕਰ ਰਹੇ ਸੀ, ਬਹੁਤ ਸੋਹਣਾ ਪ੍ਰਬੰਧ ਸੀ। ਇਸ ਵਾਰ ਵੀ ਬਹੁਤ ਸੋਹਣਾ ਪ੍ਰਬੰਧ ਆ, ਨਵੀਆਂ ਟੀਮਾਂ ਨੇ, ਚੀਜ਼ਾਂ ਐਡ ਹੋਈਆਂ ਨੇ। ਇਸ ਵਾਰ ਤੇ ਪਿਛਲੀ ਵਾਰ 'ਚ ਕੀ ਡਿਫਰੈਂਸ ਆ ਤੇ ਆਉਣ ਵਾਲੇ ਸਮੇਂ ਲਈ ਕੀ ਦੇਖਦੇ ਹੋ ਤੁਸੀਂ ਵੀ ਜਿਹੜਾ ਤੀਜਾ ਹੋਣਾ ਟੂਰਨਾਮੈਂਟ, ਉਹਦੇ ਲਈ ਕੀ ਖਾਸ ਤੁਸੀਂ ਸੋਚਦੇ ਹੋ?
ਦੇਖੋ, ਸਾਡੇ ਕੋਲ ਇਸ ਟਾਈਮ ਜਿਹੜੀਆਂ ਨੇ ਉਹ ਵਾਲੀਬਾਲ ਸ਼ੂਟਿੰਗ ਦੀਆਂ ਜਿਹੜੀਆਂ ਨੇ ਅਠਾਰਾਂ ਅਠਾਰਾਂ ਟੀਮਾਂ ਨੇ ਅਤੇ ਵਾਲੀਬਾਲ ਜਿਹੜਾ ਦੂਸਰਾ ਹੈ ਸਮੈਸ਼ਿੰਗ, ਉਹਦੀਆਂ ਸੱਠ ਟੀਮਾਂ ਆਈਆਂ ਨੇ। ਪਿਛਲੇ ਸਾਲ ਜਿਹੜਾ ਸੀਗਾ ਟੀਮਾਂ ਥੋੜ੍ਹੀਆਂ ਘੱਟ ਸੀਗੀਆਂ। ਹੁਣ ਜਦੋਂ ਅਸੀਂ ਹਰ ਸਾਲ ਕਰਾ ਰਹੇ ਹਾਂ ਅਤੇ ਟੀਮਾਂ ਦਾ ਜਿਹੜਾ ਆ ਉਹ ਵਾਧਾ ਟੀਮਾਂ 'ਚ ਹੋ ਰਿਹਾ ਆ ਅਤੇ ਉਹ ਹੋਣਾ ਵੀ ਚਾਹੀਦਾ। ਬੜਾ ਵਧੀਆ ਸਾਡਾ ਉਪਰਾਲਾ ਆ। ਇੱਕ ਇਹ ਆ ਕਿ ਜਦੋਂ ਆਪਾਂ ਕੋਈ ਵੀ ਟੂਰਨਾਮੈਂਟ ਕਰਵਾਉਂਦੇ ਤਾਂ ਟੀਮ ਵਰਕ ਚੱਲਦਾ, ਟੀਮ ਵਰਕ ਤੋਂ ਬਿਨਾਂ ਕੁਝ ਨਹੀਂ ਹੁੰਦਾ। ਸੋ ਸਾਡੀ ਟੀਮ ਬਹੁਤ ਵਧੀਆ ਸਾਰੀ, ਜਿੱਦਾਂ ਸਨੀ ਭਾਜੀ ਹੋਣੀ, ਹੋਰ ਜਿੰਨੇ ਵੀ ਸਾਡੇ ਸਾਰੇ ਸਪੋਂਸਰਸ ਨੇ, ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀਆਂ ਸਾਡੇ ਕੋਲ ਪਿਛਲੇ ਸਮੇਂ ਦੇ ਵਿੱਚ ਗਲਤੀਆਂ ਹੋਈਆਂ, ਉਹਨਾਂ ਨੂੰ ਅਸੀਂ ਹੋਰ ਵੀ ਵਧੀਆ ਕਰ ਸਕੀਏ।
ਜੀ।
ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਅਤੇ ਮੈਂ ਇਹਦੇ ਨਾਲ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਰਲਡ ਕਲੱਬ ਚੈਂਪੀਅਨਸ਼ਿਪ ਕਰਾ ਰਹੇ ਹਾਂ, ਜਿਹਦੇ ਵਿੱਚ ਕੈਨੇਡਾ ਦੀ ਟੀਮ, ਸਾਡਾ ਬ ਉੱਥੇ ਬ੍ਰਦਰ ਬੈਠਾ ਹੈ ਸੁੱਖ ਇੰਡੋ can Canadian club, ਉਹ ਵੀ ਆਪਣੀ ਟੀਮ ਲੈ ਕੇ ਆਊਗਾ। ਨਿਊਜ਼ੀਲੈਂਡ ਦੀਆਂ ਵੀ ਟੀਮਾਂ ਆਉਣਗੀਆਂ ਅਤੇ ਅਸੀਂ ਛੇਤੀ ਹੀ ਜਿਹੜੇ ਪੋਸਟਰ ਵਗੈਰਾ ਰਿਲੀਜ਼ ਕਰਾਂਗੇ। ਹਾਂਜੀ।
ਬਿਲਕੁਲ ਜੀ, ਅਸੀਂ ਤਾਂ ਚਾਹੁੰਦੇ ਹਾਂ ਵੀ ਅ, ਇੱਕ ਪੋਸਟਰ ਵੇਖੀਏ, ਅ, ਜਿੱਦਾਂ ਆਪਾਂ ਕਬੱਡੀ ਦੀਆਂ ਦੇਖਦੇ ਹਾਂ, ਕੈਨੇਡਾ ਦੀ ਟੀਮ, ਅਮਰੀਕਾ, ਪਾਕਿਸਤਾਨ, ਇੰਡੀਆ, ਸਾਰੀਆਂ ਇੱਦਾਂ ਦੀਆਂ ਟੀਮਾਂ ਬਣ ਕੇ ਆਪਾਂ ਇਸ ਲੈਵਲ ਤੱਕ ਅ, ਇਹ ਖੇਡ ਨੂੰ ਵੀ ਲੈ ਕੇ ਜਾਈਏ। ਅ, ਹੋਰ ਕੀ ਕਹਿਣਾ ਚਾਹੋਗੇ ਜੇ ਐਡ ਕਰੋ ਇਸ ਤੋਂ ਬਾਅਦ ਸਾਹਿਲ ਬਾਈ ਜੇ ਗੱਲ ਕਰਨ ਬਾਕੀ ਟੀਮ ਨਾਲ ਹੀ?
ਬਾਕੀ ਇਹ ਹੈ ਕਿ ਸਾਰਿਆਂ ਨੂੰ ਮੈਂ ਇਹੀ ਚਾਹੁੰਦਾ ਵੀ ਵੱਧ ਤੋਂ ਵੱਧ ਸਾਨੂੰ ਪਾਰਟੀਸਪੇਟ ਕਰਨਾ ਚਾਹੀਦਾ। ਜਿੰਨੀ ਵੀ ਸਾਡੀ ਪੰਜਾਬੀ ਕਮਿਊਨਿਟੀ ਆ, ਉਹਨਾਂ ਨੂੰ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ, ਸਾਰੇ ਵੇਖਣੇ ਜਿਹੜਾ ਕਿ ਆਉਣ ਵਾਲੇ ਬੱਚੇ, ਜਿਹੜੀ ਜਨਰੇਸ਼ਨ ਆ ਸਾਡੀ, ਉਹ ਇਸ ਤੋਂ ਬਹੁਤ ਕੁਝ ਸਿੱਖ ਕੇ ਅੱਗੇ ਇਸ ਲਾਈਨ ਦੇ ਵਿੱਚ ਆਉਣ, ਕਿਉਂਕਿ ਸਾਡੇ ਬਹੁਤ ਵਧੀਆ ਪਲੇਅਰ ਹੈਗੇ ਨੇ, ਜਿੱਦਾਂ ਬਹੁਤ ਵਧੀਆ ਸੀਨੀਅਰ ਪਲੇਅਰ ਮੇਜਰ ਭਾਜੀ ਹੋ ਗਏ ਆਪਣਾ ਸਿੱਖ ਯੂਨਾਈਟਿਡ ਤੋਂ, ਇੱਦਾਂ ਹੋਰ ਬਹੁਤ ਸਾਰੇ ਨੇ, ਜੇ ਮੈਂ ਨਾਂ ਲਵਾਂ ਤਾਂ ਬਹੁਤ ਹੋ ਜਾਂਦੇ ਆ। ਸੋ ਤਾਂ ਕਰਕੇ ਵੀ ਮੈਂ ਚਾਹੁੰਦਾ ਕਿ ਵੱਧ ਤੋਂ ਵੱਧ ਜਿੰਨੇ ਵੀ ਪਲੇਅਰਸ ਉਹ ਪਾਰਟੀਸਪੇਟ ਕਰਨ ਇੱਥੇ ਆਣ ਕੇ। ਹਾਂਜੀ।
ਜੀ ਸਗਨ ਭਾਈ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਅ, ਵੱਖਰੀਆਂ ਵੱਖਰੀਆਂ ਟੀਮਾਂ ਆਉਣਗੀਆਂ ਤੇ ਅੱਗੇ ਟੂਰਨਾਮੈਂਟ ਅੱਗੇ ਵਧਾਇਆ ਜਾਊਗਾ,
ਧੰਨਵਾਦ।
ਹਾਂਜੀ।
ਤੇ ਮੈਂ ਜੇ ਗੱਲ ਕਰਾਂ ਵੀ ਕਿੰਨੀਆਂ ਅੱਜ ਟ- ਟੀਮਾਂ ਪਾਰਟਿਸਿਪੇਟ ਕਰ ਰਹੀਆਂ ਨੇ?
ਅੱਜ ਟੋਟਲ ਸਾਡੇ ਕੋਲ ਸੱਤ ਟੀਮਾਂ ਨੇ ਜਿਹੜੀਆਂ ਪਾਰਟੀਸਪੇਟ ਕਰ ਰਹੀਆਂ ਨੇ ਵਾਲੀਬਾਲ ਸਮੈਸ਼ਿੰਗ ਦੇ ਵਿੱਚ, ਅਤੇ ਜਿਹੜੀਆਂ ਸ਼ੂਟਿੰਗ ਦਾ ਉਹਦੇ ਵਿੱਚ ਅਠਾਰਾਂ ਟੀਮਾਂ ਆਈਆਂ ਨੇ।
ਅੱਛਾ ਜੀ।
ਹਾਂਜੀ, ਅਤੇ ਅਜੇ ਹੁਣ ਜਿਹੜੇ ਮੈਚ ਚੱਲ ਰਹੇ ਆ ਅਤੇ ਤਕਰੀਬਨ ਪੰਜ ਸੱਤ ਮੈਚ ਹੋ ਗਏ ਆ, ਬਾਕੀ ਜਿਹੜੇ ਅਜੇ ਚੱਲਣ ਡਏ ਆ।
ਹਾਂਜੀ,
ਹਾਂਜੀ,
ਮਤਲਬ ਸ਼ਾਮ ਤੱਕ ਤੁਸੀਂ ਅ, ਮਤਲਬ ਕਿ ਬਾਕੀ ਮੈਚ ਸਾਰੇ ਕੰਪਲੀਟ ਹੋ ਜਾਣਗੇ ਸਾਰੇ?
ਕੋਸ਼ਿਸ਼ ਸਾਡੀ ਇਹੀ ਹੈ ਕਿ ਅੱਜ ਹੀ ਅਸੀਂ ਫਾਈਨਲ ਕਰਾ ਦਈਏ, ਕਿਉਂਕਿ ਸਾਡੇ ਆਪਣੇ ਇਮੀਗ੍ਰੇਸ਼ਨ ਮਿਨਿਸਟਰ ਜੇਮਸ ਵੁੱਡ ਉਹ ਵੀ ਸਾਡੇ ਕੋਲ ਪਹੁੰਚ ਰਹੇ ਨੇ ਪੰਜ ਵਜੇ ਤੱਕ, ਅਤੇ ਅਸੀਂ ਇਹੋ ਹੀ ਹੈ ਕਿ ਸਾਡਾ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਜਿਹੜੇ ਮੈਚ ਨੇ।
ਜੀ ਜੀ ਜੇਸਨ ਵੁੱਡ ਐਮਪੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਸ਼ਮੂਲੀਅਤ ਸਾਡੇ ਭਾਈਚਾਰੇ ਵਿੱਚ ਬਹੁਤ ਵਧੀਆ ਰਹਿੰਦੀ ਹੈ। ਹਰ ਟੂਰਨਾਮੈਂਟ, ਚਾਹੇ ਉਹ ਅ, ਕਬੱਡੀ ਦਾ ਹੋਵੇ, ਚਾਹੇ ਉਹ ਕ੍ਰਿਕਟ ਦਾ ਹੋਵੇ, ਚਾਹੇ ਹੁਣ ਅੱਜ ਵਾਲੀਬਾਲ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਉਹਨਾਂ ਦੀ ਸ਼ਮੂਲੀਅਤ ਹੋਣ ਜਾ ਰਹੀ ਹੈ। ਸੋ ਬਹੁਤ ਵਧੀਆ ਗੱਲ ਹੈ ਭਾਈਚਾਰੇ ਲਈ ਕਿ ਇੱਕ ਐਮਪੀ ਸਾਡੇ ਨਾਲ ਜੁੜਿਆ ਹੋਇਆ। ਸੋ ਜੇ ਸ਼ਗਨ ਬਾਈ ਗੱਲ ਕਰੀਏ ਪ੍ਰਾਈਜ਼ਸ ਦੀ ਤਾਂ ਕਿੰਨੇ ਕੀ ਪ੍ਰਾਈਜ਼ਸ ਵਿਨਰ ਟੀਮ ਲਈ ਰੱਖੇ ਹੋਏ ਜਾਂ ਅ, ਉਪ ਵਿਜੇਤਾ ਟੀਮ ਲਈ ਕੀ ਪ੍ਰਾਈਜ਼ਸ ਦਾ ਕੋਈ ਅਨਾਉਂਸ ਕੀਤਾ ਤੁਸੀਂ ਅਜੇ ਕਿ?
ਅਨਾਊਂਸ ਕੀਤਾ ਹੈਗਾ, ਪਰ ਸਾਰੇ ਮਾਹੌਲ ਨੂੰ ਵੇਖਦੇ ਹੋ ਸਕਦਾ ਅਸੀਂ ਥੋੜ੍ਹਾ ਬਹੁਤਾ ਉਸ ਤੋਂ ਵੱਧ ਵੀ ਕਰ ਸਕੀਏ।
ਜੀ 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 ਬਿਲਕੁਲ ਜੀ।
ਸੋ ਅਜੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਸਾਡੀ ਸਲਾਹ ਹੋ ਰਹੀ ਹੈ ਅਤੇ ਵਿਲ ਸੀ, ਅਸੀਂ ਦੇਖਦੇ ਹਾਂ ਜੀ। ਹਾਂਜੀ,
ਵੀ ਜੇ ਅਸੀਂ ਗੱਲ ਕਰੀਏ ਤਾਂ ਵਧੀਆ ਹੀ ਇਨਾਮ ਦਿੱਤੇ ਆ।
ਬਹੁਤ ਵਧੀਆ ਸਾਂ ਸਾਰਿਆਂ ਨੂੰ ਵੀ ਅਸੀਂ ਖੁਸ਼ ਕਰਕੇ ਹੀ ਭੇਜਾਂਗੇ, ਜਿੱਦਾਂ ਸਾਰਾ ਸਾਡੀ।
ਬਿਲਕੁਲ ਬਿਲਕੁਲ, ਤਾਂ ਜੋ ਅੱਗੇ ਟੀਮਾਂ ਉਤਸ਼ਾਹਿਤ ਹੋ ਸਕਣ।
ਬਿਲਕੁਲ ਬਿਲਕੁਲ ਭਾਜੀ।
ਹਾਂ, ਹਾਂਜੀ ਹਾਂਜੀ ਬਹੁਤ ਵਧੀਆ, ਬਹੁਤ ਵਧੀਆ ਬਾਈ ਜੀ।
ਹਾਂਜੀ, ਅਤੇ ਅਸੀਂ।
ਤੁਸੀਂ ਅ, ਸੰਨੀ ਬਾਈ ਤੇ ਸ- ਸ਼ਗਨ ਬਾਈ ਨਾਲ ਅਸੀਂ ਗੱਲ ਕੀਤੀ ਆ ਤੇ ਅਸੀਂ ਬਹੁਤ ਵਧੀਆ ਪ੍ਰਾਈਜ਼ਸ ਦੇ ਉਹਨਾਂ ਨੇ ਵੱਲੋਂ ਅ, ਦਿੱਤੇ ਜਾਣਗੇ ਤਾਂ ਜੋ ਅੱਗੋਂ ਵੀ ਟੀਮਾਂ ਅ, ਸਾਡੇ ਨਾਲ ਜੁੜੀਆਂ ਰਹਿ ਸਕਣ ਤੇ ਉਹ ਉਹਨਾਂ ਨੂੰ ਉਤਸ਼ਾਹਿਤ ਹੋ ਸਕਣ, ਤਾਂ ਜੋ ਵਾਲੀਬਾਲ ਨੂੰ ਤੇ ਬਹੁਤ ਅੱਗੇ ਤੱਕ ਲੈ ਕੇ ਜਾਇਆ ਜਾ ਸਕੇ।
ਹਾਂਜੀ, ਬਿਲਕੁਲ ਜੀ, ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਹਰ ਸਾਲ ਅਸੀਂ ਵੱਖਰੇ ਤੋਂ ਵੱਖਰੀ ਚੀਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਕਿਉਂਕਿ ਜਦੋਂ ਹਰੇਕ ਸਾਲ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ ਤਾਂ ਬੰਦਾ ਜਿੰਨਾ ਮਰਜ਼ੀ ਪਰਫੈਕਟ ਹੋਵੇ, ਪਰ ਕਿਤੇ ਨਾ ਕਿਤੇ ਕੁਝ ਕਮੀਆਂ ਰਹਿ ਜਾਂਦੀਆਂ, ਪਰ ਅਸੀਂ ਉਹਦੀ ਕੋਸ਼ਿਸ਼ ਕਰਦੇ ਹਾਂ ਵੀ ਉਸ ਤੋਂ ਬੈਟਰ ਅਸੀਂ ਹੋਰ ਵਧੀਆ ਕਰ ਸਕੀਏ ਅਤੇ ਇਸ ਇਸ ਵਾਰ ਅਸੀਂ ਬਹੁਤ ਵਧੀਆ ਕਰ ਰਹੇ ਹਾਂ ਅਤੇ ਹੋਪਫੁਲੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਰਲਡ ਕਲੱਬ ਚੈਂਪੀਅਨਸ਼ਿਪ ਕਰਾ ਰਹੇ ਹਾਂ, ਉਹ ਅਸੀਂ ਇਹ ਤੋਂ ਹੋਰ ਹੀ ਵੱਡੇ ਲੈਵਲ 'ਤੇ ਕਰਾਵਾਂਗੇ ਅਤੇ ਆਸ ਹੈ ਬਹੁਤ ਕਿ ਸਾਰੇ ਸਹਿਯੋਗ ਦੇਣਗੇ ਸਾਡਾ।
ਹੂੰ ਹੂੰ ਜੀ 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 ਅ, ਬਾਈ ਅ, ਹੁਣ ਨਵਜੋਤ ਜੰਡ ਜੀ ਨਾਲ ਗੱਲ ਕਰਾਂਗੇ। ਅ, ਨਵਜੋਤ ਜੰਡੀ ਜੀ, ਕਿਵੇਂ ਦੇਖਦੇ ਹੋ ਸਾਰੇ ਟੂਰਨਾਮੈਂਟ ਨੂੰ?
ਟੂਰਨਾਮੈਂਟ ਹੀ ਬਹੁਤ ਵਧੀਆ ਜਾ ਰਿਹਾ ਹੁਣ ਤੱਕ। ਹੁਣ ਤੱਕ ਪੰਜ ਸੱਤ ਮੈਚ ਹੋ ਚੁੱਕੇ ਆ, ਬਾਕੀ ਰਹਿੰਦੇ ਖੁੰਦੇ ਮੈਚ ਸਾਡੀ ਸਮਾਪਤੀ ਅੱਜ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਹੈ ਜੀ।
ਹਾਂਜੀ ਹਾਂਜੀ।
ਅਤੇ ਵਧੀਆ ਗੇਮਾਂ ਹੋ ਰਹੀਆਂ ਨੇ, ਸਾਰੀ ਸਾਰੀਆਂ ਟੀਮਾਂ ਬਹੁਤ ਵਧੀਆ ਨੇ, ਬਹੁਤ ਉਤਸ਼ਾਹ ਨਾਲ ਸਾਰੇ ਖਿਡਾਰੀ ਖੇਡ ਰਹੇ ਨੇ ਅਤੇ ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਜੀ ਸਾਡਾ।
ਹੂੰ ਬਿਲਕੁਲ ਬਿਲਕੁਲ। ਜੇ ਵੇਖਿਆ ਜਾਵੇ ਤਾਂ ਟੂਰਨਾਮੈਂਟ ਵਿੱਚ ਅ, ਬਹੁਤ ਸਾਰੇ ਖਿਡਾਰੀ ਭਾਗ ਲੈ ਰਹੇ ਨੇ ਤੇ ਅ, ਸਾਡੀ ਅ, ਜਿਵੇਂ ਕਬੱਡੀ ਮਾਂ ਖੇਡ ਕਹਿੰਦੇ ਹੁੰਦੇ ਹਾਂ, ਤੇ ਉਸ ਤੋਂ ਬਾਅਦ 'ਚ ਹੁਣ ਵਾਲੀਬਾਲ ਦਾ ਐਡਾ ਵੱਡਾ ਟੂਰਨਾਮੈਂਟ ਦੇਖਣ ਨੂੰ ਮਿਲ ਰਿਹਾ।
ਹਾਂਜੀ ਹਾਂਜੀ ਹਾਂਜੀ,
ਸੋ ਆਸ ਕਰਦੇ ਹਾਂ ਜੀ ਇਦਾਂ ਦੇ ਟੂਰਨਾਮੈਂਟ ਅੱਗੋਂ ਵੀ ਹੁੰਦੇ ਰਹਿਣਗੇ।
ਬਿਲਕੁਲ ਜੀ ਬਿਲਕੁਲ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਹੋਰ ਇਕੱਲੀ ਕ੍ਰਿਕਟ ਨਾ ਛੱਡ ਕੇ ਹੋਰ ਸਾਰੀਆਂ ਗੇਮਾਂ ਦੇ ਵਿੱਚ ਵੀ ਆਪਾਂ ਅੱਗੇ ਆਈਏ, ਇਹਨੂੰ ਵੀ ਉਸ ਲੈਵਲ ਤੱਕ ਲੈ ਕੇ ਜਾਈਏ ਇਸ ਗੇਮ ਨੂੰ ਵੀ, ਇਹ ਵੀ ਸਾਡੇ ਨੌਜਵਾਨ ਇਹਦੇ ਇਸ ਗੇਮ ਵੱਲ ਵੀ ਜ਼ਿਆਦਾ ਆਕਰਸ਼ਿਤ ਹੋਣ ਜੀ।
ਬਿਲਕੁਲ ਜੀ, ਨਸ਼ਿਆਂ ਤੋਂ ਦੂਰ ਰਹਿ ਸਕਣ।
ਬਿਲਕੁਲ ਜੀ, ਪੂਰੀ ਕੋਸ਼ਿਸ਼ ਹੈ। ਜਿਵੇਂ ਪੰਜਾਬ ਜਿਹੜਾ ਅਸੀਂ ਚਾਹੁੰਦੇ ਹਾਂ, ਜਿਹੜਾ ਪੰਜਾਬ ਅਸੀਂ ਪਿੱਛੇ ਚਾਹੁੰਦੇ ਹਾਂ, ਉਹੀ ਪੰਜਾਬ ਅਸੀਂ ਇੱਥੇ ਚਾਹੁੰਦੇ ਹਾਂ।
ਬਿਲਕੁਲ।
ਬਹੁਤ ਵਧੀਆ ਸਾਡਾ ਸਹਿਯੋਗ ਮਿਲ ਰਿਹਾ। ਸਨੀ ਭਾਈ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਅਸੀਂ ਇਹਨਾਂ ਨਾਲ ਇਸ ਵਾਰ ਜੁੜੇ ਹਾਂ ਪਹਿਲੀ ਵਾਰ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵਧੀਆ ਟੂਰਨਾਮੈਂਟ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਹਾਂਜੀ, ਬਿਲਕੁਲ ਜੀ, ਧੰਨਵਾਦ ਬਾਈ ਜੀ। ਬਾਈ, ਤੁਹਾਡਾ ਸਵਾਗਤ ਹੈ ਜੀ ਪੰਜਾਬ ਟੀਵੀ ਤੇ।
ਹਾਂਜੀ, ਬਹੁਤ ਧੰਨਵਾਦ ਜੀ।
ਹਾਂਜੀ ਬਾਈ ਜੀ, ਵਾਲੀਬਾਲ ਦੇ ਨਾਲ ਤੁਸੀਂ ਬਹੁਤ ਸਾਰੇ ਮੈਚਸ ਖੇਡੇ, ਬਹੁਤ ਸੀਨੀਅਰ ਪਲੇਅਰ ਹੋ ਤੁਸੀਂ, ਤੇ ਅੱਜ ਦੇ ਮੈਚ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਧੰਨਵਾਦ ਜੀ। ਪਹਿਲਾਂ ਤਾਂ ਬਾਈ ਧੰਨਵਾਦ ਪੰਜਾਬ ਟੀਵੀ ਆਸਟ੍ਰੇਲੀਆ ਦਾ, ਜਿਹੜੇ ਤੁਸੀਂ ਇੱਥੇ ਪਹੁੰਚੇ ਹੋ ਹਨਾ, ਤੇ ਸਾਡੀ ਇਸ ਇੱਕ ਕਬੱਡੀ ਦੀ ਤਰ੍ਹਾਂ ਵੀ ਇੱਕ ਮੰਨ ਲਓ ਸਾਡੀ ਪੇਂਡੂ ਵਾਲੀਬਾਲ ਸ਼ੂਟਿੰਗ ਦੀ ਗੇਮ ਹੈ।
ਹਾਂਜੀ, ਬਿਲਕੁਲ।
ਸਮੈਸ਼ਿੰਗ ਦਾ ਚਲੋ ਇੰਟਰਨੈਸ਼ਨਲ ਲੈਵਲ 'ਤੇ ਵੀ ਖੇਡੀ ਜਾਂਦੀ ਆ, ਪਰ ਜਿਹੜੀ ਇਹ ਸ਼ੂਟਿੰਗ ਗੇਮ ਹੈ ਇੱਕ ਸਾਡੀ ਨਰੋਲ ਕਬੱਡੀ ਦੀ ਤਰ੍ਹਾਂ ਯਾਨੀ ਪੇਂਡੂ ਗੇਮ ਆ, ਤੇ ਜਿਹੜੀ ਕਿ ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਥੇ ਸਟਾਰਟ ਕੀਤੀ ਸੀ, ਠੀਕ ਹੈ ਜੀ, ਜਿਹੜੀ ਹੁਣ ਮਤਲਬ ਪੂਰੇ ਆਸਟ੍ਰੇਲੀਆ 'ਚ ਖੇਡੀ ਜਾਂਦੀ ਆ ਤੇ ਪੰਜਾਹ ਪਲੱਸ ਟੀਮਾਂ ਮਤਲਬ ਵੀ ਇੱਥੇ ਇਸ ਵਕਤ ਬਣ ਚੁੱਕੀਆਂ।
ਹਾਂਜੀ ਜੀ, ਪੇਂਡੂ ਗੇਮ ਹੈ। ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਜੀ।
ਤੇ ਇਸ ਮਤਲਬ ਪਿਛਲੇ ਹਰੇਕ ਇੱਕ ਦੋ ਟੂਰਨਾਮੈਂਟਾਂ ਦੇ ਜਿਵੇਂ ਕੈਨੇਡਾ ਤੋਂ, ਨਿਊਜ਼ੀਲੈਂਡ ਤੋਂ, ਇੰਡੀਆ ਤੋਂ ਪਲੇਅਰ ਅਸੀਂ ਬੁਲਾਉਂਦੇ ਹਾਂ, ਖੇਡਦੇ ਹਾਂ ਨਾ, ਤੇ ਮਤਲਬ ਅਸੀਂ ਹੋਰ ਵੀ ਵਧੀਆ ਇਸ ਤੋਂ ਉਹਨੂੰ ਕਰਾਂਗੇ।
ਜੀ ਜੀ ਜੀ
ਤੇ ਫਿਰ ਦੂਜਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੈਕਨਮ ਜਿਹੜੀ ਸਪੋਰਟਸ ਐਂਡ ਕਲਚਰ ਜਿਹੜੀ ਕਲੱਬ ਹੈ, ਮਤਲਬ ਜਿਨ੍ਹਾਂ ਨੇ ਦੂਸਰਾ ਮਤਲਬ ਵਾਲੀਬਾਲ ਸ਼ੂਟਿੰਗ ਦਾ ਟੂਰਨਾਮੈਂਟ ਕਰਵਾਇਆ, ਕਿਉਂਕਿ ਪਹਿਲਾਂ ਪਿਛਲਾ ਟੂਰਨਾਮੈਂਟ ਬਾਈ ਨੂੰ ਆਊਟਡੋਰ ਸੀਗਾ, ਕਬੱਡੀ ਦੇ ਨਾਲ ਕਰਵਾਇਆ ਸੀਗਾ, ਤੇ ਇਸ ਵਾਰ ਪਹਿਲੀ ਵਾਰੀ ਬਾਈ ਉਹਨਾਂ ਨੇ ਜਿਹੜਾ ਇਹ ਇਨਡੋਰ ਦਾ ਮਤਲਬ ਉਪਰਾਲਾ ਕੀਤਾ ਹਨਾ, ਤੇ ਬਹੁਤ ਵਧੀਆ ਲੱਗਾ, ਬੜੀਆਂ ਵਧੀਆ ਟੀਮਾਂ ਆਈਆਂ, ਬੜੇ ਸੋਹਣੇ ਮੈਚ ਲੱਗ ਰਹੇ ਹੋ।
ਹਾਂਜੀ। ਹਾਂਜੀ ਜੀ। ਬਿਲਕੁਲ ਜੀ ਜੀ
ਤੇ ਫਿਰ ਤੋਂ ਦੁਬਾਰਾ ਧੰਨਵਾਦ ਬਾਈ ਪੰਜਾਬ ਟੀਵੀ ਦਾ। ਹਾਂਜੀ
ਬਹੁਤ ਬਹੁਤ ਧੰਨਵਾਦ ਜੀ। ਬਾਈ ਜੀ, ਅ, ਅ, ਤੁਸੀਂ ਸੀਨੀਅਰ ਪਲੇਅਰ ਰਹੇ ਹੋ ਤੇ ਤੁਸੀਂ ਹੁਣ ਅੱਜ ਕੱਲ੍ਹ ਦੇ ਜਿਹੜੇ ਯੰਗ ਪਲੇਅਰ ਹੁਣ ਨਵੇਂ ਆ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਕਿ ਕੀ ਉਹਨਾਂ ਨੂੰ ਤੁਸੀਂ ਐਡਵਾਈਸ ਦਿਓਗੇ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਇਸ ਖੇਡ ਨਾਲ ਜੁੜੇ ਰਹਿਣ?
ਹਾਂਜੀ ਹਾਂਜੀ। ਨਹੀਂ ਹਾਂਜੀ ਬਾਈ ਜੀ, ਸਾਡਾ ਤਾਂ ਪਹਿਲਾਂ ਤੋਂ ਇਹੀ ਉਪਰਾਲਾ ਰਿਹਾ ਵੀ ਜਿੰਨੇ ਨਵੇਂ ਮੁੰਡੇ, ਬੜੇ ਮੁੰਡੇ ਆਏ ਆ, ਜਿਨ੍ਹਾਂ ਨੂੰ ਅਸੀਂ ਘਰਾਂ ਤੋਂ ਲਿਆ ਲਿਆ ਕੇ ਵੀ ਮਤਲਬ ਖਿਡਾਉਣੇ ਆ ਹਨਾ, ਤੇ ਸਾਡੀ ਤਾਂ ਉਹਨਾਂ ਨੂੰ ਹਮੇਸ਼ਾ ਇਹੀ ਸਲਾਹ ਹੁੰਦੀ ਹੈ ਵੀ ਤੁਸੀਂ ਹਮੇਸ਼ਾ ਖੇਡੋ ਤੇ ਗੇ ਇਸ ਗੇਮ ਨਾਲ ਜੁੜੋ, ਚਾਹੇ ਸਮੈਸ਼ਿੰਗ ਨਾਲ ਜੁੜੋ, ਪਰ ਐਟਲੀਸਟ ਤੁਸੀਂ ਮਤਲਬ ਨਸ਼ਿਆਂ ਤੋਂ, ਇਹਨਾਂ ਚੀਜ਼ਾਂ ਤੋਂ, ਬੁਰਾਈਆਂ ਤੋਂ ਹਨਾ ਦੂਰ ਹੋ ਕੇ ਸਾਡੀ ਕਿਸੇ ਵੀ ਗੇਮ ਨਾਲ ਜੁੜੋ।
ਹਾਂਜੀ, ਬਿਲਕੁਲ ਜੀ। ਜੀ ਜੀ ਬਿਲਕੁਲ ਜੀ। ਜੀ
ਤੇ ਨਵੇਂ ਪਲੇਅਰਾਂ ਨੂੰ ਬਈ ਇਹੀ ਸਲਾਹ ਹੈ ਕਿ ਜੇ ਤੁਸੀਂ ਖੇਡਣਾ ਜਾਣਦੇ ਹੋ, ਜੇ ਨਹੀਂ ਵੀ ਜਾਣਦੇ ਜਾਂ ਸਿੱਖਣਾ ਵੀ ਹੈ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰਿਆ ਕਰੋ, ਆਇਆ ਕਰੋ, ਖੇਡੋ।
ਜੀ
ਠੀਕ ਹੈ, ਚਲੋ ਅਸੀਂ ਤਾਂ ਹੋਰ ਸਾਲ ਖੰਡ ਖੇਡਣਾ, ਤੇ ਨਵੇਂ ਪਲੇਅਰਾਂ ਨੂੰ ਵੀ ਇਹੀ ਰਿਕੁਐਸਟ ਆ ਕਿ ਜ਼ਰੂਰ ਆਓ ਤੇ ਖੇਡੋ ਹਨਾ।
ਜੀ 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 ਧੰਨਵਾਦ ਬਾਈ ਜੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਧੰਨਵਾਦ ਜੀ।
ਜੀ। ਇਹ ਤਾਂ ਬਲਦੇਵ ਭਾਜੀ ਬਹੁਤ ਸੀਨੀਅਰ ਪਲੇਅਰ ਰਹੇ ਨੇ ਵਾਲੀਬਾਲ ਦੇ। ਸੋ ਗੱਲ ਕਰਦੇ ਹਾਂ, ਬਲਦੇਵ ਭਾਜੀ, ਕਿਵੇਂ ਦੇਖਦੇ ਹੋ ਜੀ ਟੂਰਨਾਮੈਂਟ ਨੂੰ?
ਅ, ਭਾਜੀ ਪਹਿਲਾਂ ਪੰਜਾਬ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਵਿਸ਼ੇਸ਼ ਤੌਰ ਤੇ ਕਵਰ ਕਰਨ ਆਏ। ਤੇ ਜਿਹੜੇ ਦੋਨੇ ਕਲੱਬ ਨੇ ਸਾਡੇ, ਪੈਕਨਮ ਸਪੋਰਟਸ ਐਂਡ ਕਲਚਰ ਤੇ ਦੂਸਰਾ ਵੈਸਟ ਫਾਲਕਨ ਵਾਲੇ ਕਬੀਰ ਨੇ ਸਾਡੇ ਬਹੁਤ ਸੋਹਣਾ ਸੁਚੱਜੇ ਢੰਗ ਨਾਲ ਪ੍ਰਬੰਧ ਕੀਤਾ ਬਾਈਆਂ ਨੇ।
ਜੀ ਜੀ ਜੀ
ਤੇ ਪਹਿਲੀ ਵਾਰ ਇਹ ਜਿਹੜਾ ਸ਼ੂਟਿੰਗ ਤੇ ਸਮੈਸ਼ਿੰਗ ਦਾ ਜਿਹੜਾ ਕੰਬੀਨੇਸ਼ਨ ਬਣਾ ਕੇ ਬਾਈਆਂ ਨੇ ਇੱਥੇ ਸਾਰਿਆਂ ਵਾਸਤੇ ਲਿਆਂਦਾ, ਤਾਂ ਇਹ ਸਾਡੇ ਦਿਲ ਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਰਾ ਸਾਡਾ ਜਿਹੜਾ ਭਾਈਚਾਰਾ ਉਹ ਇੱਥੇ ਵੀ ਇਕੱਠਾ ਤੇ ਬਾਕੀ ਜ- ਜਗ੍ਹਾ ਤੇ ਵੀ ਅਸੀਂ ਟੂਰਨਾਮੈਂਟ ਕਰਾਉਂਦੇ ਆ।
ਹੂੰ
ਮੁੰਡੇ ਸਾਡੇ ਇਹ ਪਿਛਲੇ ਸਾਲ ਵੀ ਜਦੋਂ ਇਹਨਾਂ ਨੇ ਵੀਰਾਂ ਨੇ ਕਰਾਇਆ ਸੀ, ਆਊਟਡੋਰ ਸੀਗਾ ਟੂਰਨਾਮੈਂਟ, ਉਹ ਵੀ ਬਹੁਤ ਜ਼ਿਆਦਾ ਸੋਹਣਾ ਟੂਰਨਾਮੈਂਟ ਸੀ। ਤੇ ਅਸੀਂ ਹਮੇਸ਼ਾ ਹੀ ਇਹਨਾਂ ਭਰਾਵਾਂ ਦਾ ਹਮੇਸ਼ਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ।
ਅਹ ਜੇ ਮੇਜਰ ਭਾਜੀ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਬਹੁਤ ਸੀਨੀਅਰ ਪਲੇਅਰ ਰਹੇ ਹੋ ਤੁਸੀਂ ਵੀ। ਤੁਸੀਂ ਅੱਜ ਦੇ ਮੈਚਾਂ ਨੂੰ ਕਿਵੇਂ ਦੇਖਦੇ ਹੋ ਜਾਂ ਕੀ ਐਡਵਾਈਸ ਦਿੰਦੇ ਹੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ?
ਦੇਖੋ ਜੀ, ਬਹੁਤ ਵਧੀਆ ਆਰਗੇਨਾਈਜ਼ ਕੀਤਾ ਜੀ ਮੁੰਡਿਆਂ ਨੇ ਜੀ ਟੂਰਨਾਮੈਂਟ।
ਜੀ।
ਆਪਣੇ ਸਨੀ ਢੀਂਡਸਾ ਭਾਜੀ, ਆਪਣੇ ਸ਼ਗਨ ਭੁੱਲਰ ਭਾਜੀ, ਗਿੱਪੀ ਢਿੱਲੋਂ ਭਾਜੀ, ਇਹਨਾਂ ਨੇ ਬੜਾ ਵਧੀਆ ਆਰਗੇਨਾਈਜ਼ ਕੀਤਾ ਜੀ ਟੂਰਨਾਮੈਂਟ ਅੱਜ ਸ਼ੂਟਿੰਗ ਦਾ ਤੇ ਸਮੈਸ਼ਿੰਗ ਦਾ।
ਹੂੰ
ਤੇ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹੀ ਕਹਾਂਗੇ ਜੀ ਵੀ ਨਾਲ ਗੇਮਾਂ ਦੇ ਨਾਲ ਜੁੜੋ, ਪੇਂਡੂ ਗੇਮਾਂ ਦੇ ਨਾਲ ਜੁੜੋ।
ਜੀ।
ਸ਼ੂਟਿੰਗ ਦਾ ਸਾਡੀ ਪਿਓਰ ਪੇਂਡੂ ਗੇਮ ਆ, ਹਾਲੇ ਸਮੈਸ਼ਿੰਗ ਆ ਜਿਹੜੀ, ਇਹ ਤਾਂ ਚਲੋ ਫੇਰ ਆਪਣੀ ਇੰਟਰਨੈਸ਼ਨਲ ਲੈਵਲ ਦੇ ਹੈਗੀ ਹੈ ਜੀ।
ਹੂੰ ਹੂੰ
ਤੇ ਬਹੁਤ ਵਧੀਆ ਜੀ, ਇੱਦਾਂ ਜੁੜੋ, ਨਸ਼ਿਆਂ ਤੋਂ ਪਰੇ ਰਹੋ, ਹੈ ਨਾ ਜੀ, ਜ਼ਿਆਦਾ ਟਾਈਮ ਗਰਾਊਂਡ ਦੇ ਵਿੱਚ ਲਾਓ।
ਜੀ
ਮੈਂ ਤਾਂ ਇਹੀ ਕਹੂੰਗਾ ਜੀ ਨਵੇਂ ਮੁੰਡਿਆਂ ਨੂੰ।
ਜੀ ਜੀ ਧੰਨਵਾਦ ਬਾਈ ਜੀ ਤੁਹਾਡਾ ਸਮਾਂ ਦੇਣ ਲਈ ਪੰਜਾਬ ਟੀਵੀ ਨੂੰ।
ਹਾਂਜੀ, thank you.
ਜੇ ਕਬੱਡੀ ਵਿੱਚ ਗੱਲ ਕਰੀਏ ਤਾਂ ਰਾਜੂ ਮੰਗਲੀ ਬਾਈ ਨੂੰ ਅਣਦੇਖਾ ਨਹੀਂ ਕਰ ਸਕਦੇ। ਰਾਜੂ ਮੰਗਲੀ ਬਾਈ, ਤੁਹਾਡਾ ਸਵਾਗਤ ਹੈ ਜੀ ਪੰਜਾਬ ਟੀਵੀ ਤੇ।
ਸ਼ੁਕਰੀਆ ਬਹੁਤ ਜੀ। ਪਹਿਲਾਂ ਤਾਂ ਸ਼ੁਕਰੀਆ ਪੰਜਾਬ ਟੀਵੀ ਦਾ, ਜਿਨ੍ਹਾਂ ਨੇ ਸਾਰੀ ਕਵਰੇਜ ਕੀਤੀ ਆ।
ਜੀ।
ਉਸ ਦੇ ਨਾਲ ਨਾਲ ਪੈਕਨਮ ਸਪੋਰਟਸ ਕਲੱਬ, ਜਿਨ੍ਹਾਂ ਨੇ ਇਸ ਵਾਰ ਵਾਲੀਬਾਲ ਸਮੈਸ਼ਿੰਗ ਦੇ ਬਹੁਤ ਹੀ ਸੋਹਣੇ ਮੈਚ ਕਰਾਏ, ਹੁਣ ਮੈਚ ਚੱਲਦੇ ਪਏ ਨੇ।
ਜੀ
ਇਹਦੇ ਨਾਲ ਵਾਲੀਬਾਲ ਸ਼ੂਟਿੰਗ ਦਾ ਵੀ ਇਹਨਾਂ ਨੇ ਕੰਬੀਨੇਸ਼ਨ ਕੀਤਾ।
ਜੀ।
ਇਹਦੇ ਨਾਲ ਸਾਡੇ ਵਿੱਚ ਇੱਥੇ ਅੱਜ ਸੋਲਾਂ ਟੀਮਾਂ ਸ਼ੂਟਿੰਗ ਦੇ ਵਿੱਚ ਨੇ। ਉਸ ਤੋਂ ਇਲਾਵਾ ਸਮੈਸ਼ਿੰਗ ਦੀਆਂ ਬਹੁਤ ਟੀਮਾਂ, ਬਹੁਤ ਸੋਹਣੇ ਮੈਚ ਆ। ਨਾਲ ਦੇਖਣ ਵਾਲੇ ਵੀ ਮੁ- ਮੁੰਡੇ ਆਏ ਨੇ, ਬਹੁਤ ਰੌਣਕ ਲੱਗੀ ਪਈ। ਹਾਂਜੀ ਜੀ।
ਜੀ ਜੀ ਕਬੱਡੀ ਦੇ ਨਾਲ ਨਾਲ ਤੁਸੀਂ ਅ, ਬਹੁਤ ਸੋਹਣਾ ਤੁਸੀਂ ਵੀ ਇੱਥੇ ਆਪਣੀ ਰੀਪ੍ਰਜ਼ੈਂਟ ਕਰ ਰਹੇ ਹੋ ਆਪਣੇ ਆਪ ਨੂੰ, ਸਾਡੇ ਭਾਈਚਾਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਜੀ ਜੀ ਜੀ
ਤੁਸੀਂ ਇਸ ਗੇਮ ਦਾ ਹੋਰ ਤੁਸੀਂ ਐਡਵਾਈਸ ਕੀ ਦੇਣਾ ਚਾਹੁੰਦੇ ਹੋ ਕਿ ਤੁਹਾਨੂੰ ਅ, ਨੌਜਵਾਨ ਪੀੜ੍ਹੀ ਨੂੰ ਅੱਗੋਂ ਕੀ ਸੇਧ ਦੇਣਾ ਚਾਹੁੰਦੇ ਹੋ?
ਹਾਂਜੀ, ਇਸ ਤਰ੍ਹਾਂ ਵੀ ਜਿੱਦਾਂ ਜਿਵੇਂ ਤੁਸੀਂ ਕਿਹਾ ਪਹਿਲਾਂ ਕਬੱਡੀ ਨਾ, ਜਦੋਂ ਸਾਡੀ ਯੰਗ ਏਜ ਸੀ ਉਸ ਵੇਲੇ ਕਬੱਡੀ ਖੇਡੀ ਵਧੀਆ, ਅਤੇ ਹੁਣ ਸਾਨੂੰ ਪਤਾ ਕਿ ਜਿਹੜੀ ਵਾਲੀਬਾਲ ਸ਼ੂਟ ਸ਼ੂਟਿੰਗ ਗੇਮ ਆ, ਪਿੰਡ ਪਿੰਡ ਖੇਡਦੇ ਸੀਗੇ, ਅਤੇ ਉਹਨੂੰ ਅਸੀਂ ਜਿੰਦਾ ਰੱਖਿਆ ਕਿ ਮੈਂ ਕਿਹਾ ਆਹੀ ਗੇਮ ਖੇਡੋ ਜਿਹੜੀ ਕਿ ਵਧੀਆ ਹੈ ਨਾ ਸਮੇਂ ਨਾਲ ਹੈ ਨਾ।
ਹਾਂਜੀ। ਜੀ। ਜੀ। ਹਾਂਜੀ। ਬਿਲਕੁਲ ਜੀ।
ਯੰਗ ਜਿਹੜੀ ਪੀੜ੍ਹੀ ਉਹਨੂੰ ਇਹ ਚਾਹੀਦਾ ਕਿ ਜ਼ਰੂਰੀ ਨਹੀਂ ਹੈ ਕਿ ਉਹਨੇ ਸ਼ੂਟਿੰਗ ਖੇਡਣੀ ਜਾਂ ਸਮੈਸ਼ਿੰਗ ਖੇਡਣੀ ਆ, ਕਬੱਡੀ ਵੀ ਖੇਡ ਸਕਦੇ ਆ, ਨਾਲ ਐਥਲੈਟਿਕ ਖੇਡ ਸਕਦੇ ਆ, ਪਰ ਉਹਦਾ ਇੱਕੋ ਰੂਲ ਆ ਵੀ ਆਪਣੇ ਸਰੀਰ 'ਤੇ ਕੰਮ ਕਰੋ, ਵਰਕਆਊਟ ਕਰੋ, ਕਿਉਂਕਿ ਸਰੀਰ ਆਪਣਾ ਗਹਿਣਾ ਇੱਕ।
ਜੀ। ਬਿਲਕੁਲ ਜੀ। ਹਾਂਜੀ।
ਅਗਰ ਆਪਾਂ ਅੱਜ ਸਰੀਰ ਨੂੰ ਸਾਂਭਾਂਗੇ ਨਾ, ਇਹ ਸਰੀਰ ਵੀ ਸਾਨੂੰ ਸਾਂਭੂਗਾ।
ਹਾਂਜੀ। ਜੀ ਬਿਲਕੁਲ।
ਹੁਣ ਫੋਰ ਐਗਜ਼ਾਮਪਲ ਆਪਾਂ ਕਾਰ ਲਿਆਉਣਾ, ਗੱਡੀ ਲਿਆਉਣਾ, ਘਰ, ਹਰ ਚੀਜ਼ ਦੀ ਮੇਨਟੇਨੈਂਸ ਕਰਦੇ ਆਪਾਂ, ਹਰ ਚੀਜ਼ ਦੀ ਆਪਾਂ ਕੇਅਰ ਕਰਦੇ ਹਾਂ, ਪਰ ਆਪਾਂ ਸਰੀਰ 'ਤੇ ਜਦੋਂ ਪੈਸੇ ਲਾਉਣੇ ਹੁੰਦੇ ਨਾ, ਆਪਾਂ ਦਸ ਵੀਹ ਡਾਲਰ ਸੋਚਦੇ ਹਾਂ, ਆਪਾਂ ਖਾਣ ਵਾਸਤੇ ਸੋਚਦੇ ਹਾਂ ਵੀ ਨਹੀਂ ਯਾਰ ਵਧੀਆ ਨਹੀਂ ਖਾਣੀ।
ਮੇਨਟੇਨੈਂਸ। ਹੂੰ
ਇਹ ਨਾ ਸੋਚੋ, ਜੇ ਆਪਾਂ ਗੱਡੀਆਂ, ਕਾਰਾਂ ਦੀ, ਘਰਾਂ ਦੀ ਮੇਨਟੇਨੈਂਸ ਕਰਨੀ ਨਾ, ਸਰੀਰ ਵੀ ਮੇਨਟੇਨੈਂਸ ਮੰਗਦਾ, ਇਹਦੀ ਵੀ ਕੇਅਰ ਕਰਨੀ ਪੈਂਦੀ ਆ।
ਹੂੰ ਜੀ। ਬਿਲਕੁਲ। ਹੂੰ ਹੂੰ ਬਿਲਕੁਲ ਜੀ।
ਅੱਜ ਆਪਾਂ ਸਰੀਰ ਨੂੰ ਸਾਂਭਾਂਗੇ, ਠੀਕ ਹੈ ਨਾ, ਇਹ ਸਰੀਰ ਸਾਨੂੰ ਸਾਂਭੂਗਾ। ਅਤੇ ਜਿਹੜਾ ਖੇਡਾਂ ਨੇ ਆਪਾਂ ਨੂੰ ਜਿਹੜਾ ਸਟ੍ਰੈਸ ਤੋਂ ਦੂਰ ਕਰਦੀਆਂ ਹੈ ਨਾ, ਖੁਸ਼ੀ ਲਿਆਉਂਦੀਆਂ।
ਜੀ।
ਜਿੰਨਾ ਚਿਰ ਬੰਦਾ ਖੇਡਦਾ, ਤੁਹਾਨੂੰ ਪਤਾ ਇੰਨਾ ਇੰਜੋਏ, ਰਲ ਮਿਲ ਕੇ ਸਾਰੇ ਭੈਣ ਭਾਈਚਾਰਾ ਆਪਣਾ ਇਕੱਠਾ ਹੁੰਦਾ, ਤਾਂ ਮਾਣ ਮਾਣ ਵਾਲੀ ਗੱਲ ਆ ਬਹੁਤ ਖੇਡਾਂ।
ਬਿਲਕੁਲ।
ਹਾਂਜੀ, ਸਪੋਰਟਸਮੈਨ ਨਾਲ ਜੁ ਜਿਹੜੀ ਆ ਸਪੋਰਟਸਮੈਨ ਨੂੰ ਸਪੋਰਟ ਨਾਲ ਜੁੜਨਾ ਚਾਹੀਦਾ ਜੀ।
ਜੁੜਨਾ ਚਾਹੀਦਾ ਜੀ।
ਜੀ, thank you ਬਹੁਤ ਬਹੁਤ thank you ਤੁਹਾਡਾ ਜੀ, thank.
ਸੋ ਬਹੁਤ ਬਹੁਤ ਧੰਨਵਾਦ ਜੀ। Thank you, thank you for sorry team ਦਾ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਤੇ ਜੇ ਰੈੱਡ ਰੋਡ ਮੀਡੀਆ ਦੀ ਗੱਲ ਕਰੀਏ ਤਾਂ ਗੁਰਵਿੰਦਰ ਲੋਹਾਮ ਵੀਰੇ ਅ, ਸਾਡੇ ਨਾਲ ਅ, ਜੁੜ ਚੁੱਕੇ ਨੇ। ਤੇ ਜੇ ਗੱਲ ਕਰੀਏ ਸਪੋਰਟਸ ਦੇ ਨਾਲ ਤੇ ਉਹ ਹਰ ਅ, ਰ- ਅ, ਥਾਂ ਤੇ ਉਹਨਾਂ ਦੀ ਸ਼ਮੂਲੀਅਤ ਹੁੰਦੀ ਹੈ। ਸੋ ਗੱਲ ਕਰਦੇ ਹਾਂ ਗੁਰਵਿੰਦਰ ਬਾਈ, ਬਹੁਤ ਬਹੁਤ ਧੰਨਵਾਦ ਜੀ।
Thank you, thank you Sahil ਬਾਈ। ਤੇ ਆਪਾਂ ਗੱਲਬਾਤ ਕੀਤੀ ਹੈ ਆਰਗੇਨਾਈਜ਼ਰ ਬਾਈ ਹੋਣਾ ਸਨੀ ਢੀਂਡਸਾ, ਉਹਨਾਂ ਦੀ ਸਾਰੀ ਟੀਮ ਦੇ ਨਾਲ।
ਜੀ।
ਅ, ਬਹੁਤ ਸੋਹਣਾ ਮਾਹੌਲ ਆ ਔਰ ਆਪਾਂ ਦਰਸ਼ਕਾਂ ਨੂੰ ਬੇਨਤੀ ਕਰਾਂਗੇ ਕਿ ਹਰ ਸਾਲ ਅ, ਜਿਹੜੇ ਇੰਨੀ ਟੀਮ ਮਿਹਨਤ ਕਰਦੀ ਆ, ਐਜ਼ ਏ ਸਪਾਂਸਰ ਵੀ ਉਹਨਾਂ ਦਾ ਸਾਥ ਜ਼ਰੂਰ ਦੇਣ, ਐਜ਼ ਏ ਦਰਸ਼ਕ ਵੀ, ਤੇ ਜਿਵੇਂ ਬਾਈ ਹੁਣਾਂ ਨੇ ਕਿਹਾ ਵੀ ਐਜ਼ ਏ ਟੀਮ ਜਾਂ ਐਜ਼ ਏ ਪਲੇਅਰ ਵੀ ਜ਼ਰੂਰ ਵਾਲੀਬਾਲ ਸ਼ੂਟਿੰਗ, ਵਾਲੀਬਾਲ ਸਮੈਸ਼ਿੰਗ ਨਾਲ ਜੁੜਨਾ ਚਾਹੀਦਾ। ਸਾਡੇ ਪਿੰਡਾਂ ਦੀ ਖੇਡ ਆ।
ਜੀ।
ਅ, ਹਜੇ ਵੀ ਆਪਾਂ ਜਦੋਂ ਪੰਜਾਬ 'ਚ ਦੇਖਦੇ ਹਾਂ ਤਾਂ ਬਹੁਤ ਸੋਹਣੇ, ਬਹੁਤ ਵੱਡੇ ਲੈਵਲ ਦੇ ਮੁਕਾਬਲੇ ਆਪਾਂ ਨੂੰ ਦੇਖਣ ਨੂੰ ਮਿਲਦੇ ਆ।
ਬਿਲਕੁਲ।
ਸੋ ਇੱਥੇ ਵੀ ਅੱਜ ਬਹੁਤ ਜ਼ਬਰਦਸਤ ਸਾਹਿਲ ਬਾਈ ਟੀਮਾਂ ਪਹੁੰਚੀਆਂ ਹੋਈਆਂ, ਬਹੁਤ ਸੋਹਣੇ ਮੁਕਾਬਲੇ ਹੋ ਰਹੇ ਆ ਔਰ ਆਪਾਂ ਫਿਰ ਤੋਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਆਪਾਂ ਕਹਿੰਦੇ ਹਾਂ ਵੀ ਅਗਲੇ ਸਾਲ, ਜਿਵੇਂ ਉਹਨਾਂ ਨੇ ਗੱਲਬਾਤ ਦੇ ਵਿੱਚ ਵੀ ਦੱਸਿਆ ਬਈ ਅ, ਸ਼ਾਇਦ ਇਹ ਪੋਸੀਬਲ ਹੋਵੇ ਕਿ ਇੰਟਰਨੈਸ਼ਨਲ ਟੀਮਾਂ ਜਿਵੇਂ ਕੈਨੇਡਾ, ਅਮਰੀਕਾ ਜਾਂ ਪੰਜਾਬ ਦੀ ਟੀਮ ਵੀ ਇੱਥੇ ਆ ਕੇ ਖੇਡੇ ਤੇ ਆਪਾਂ ਇੱਕ ਹੋਰ ਇੱਦੋਂ ਜਿਹੜੇ ਅ, ਵੱਡੇ ਪ੍ਰਬੰਧਾਂ ਦੇ ਨਾਲ ਵੱਡੇ ਮੈਚ ਦੇਖੀਏ।
ਹੂੰ ਹੂੰ ਜੀ। ਜੀ। ਜੀ।
ਧੰਨਵਾਦ ਬਾਈ।
ਜੀ ਜੀ ਬਹੁਤ ਬਹੁਤ ਧੰਨਵਾਦ ਬਾਈ। ਅ, ਤੁਸੀਂ ਵੇਖਦੇ ਰਹੋ ਅ, ਪੰਜਾਬ ਟੀਵੀ ਆਸਟ੍ਰੇਲੀਆ। ਧੰਨਵਾਦ ਜੀ।